ਜੈ ਸ਼੍ਰੀ ਰਾਮ ਮੈਂ ਅਗਰਨ ਪਲਾਇਆ ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਨੂੰ ਜਿਹੜਾ ਕਿ ਅੱਜ ਤੇ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਬਜਰੰਗ ਦਲ ਹਿੰਦੁਸਤਾਨ ਵੱਲੋਂ ਸਾਡੀ ਟੀਮ ਵੱਲੋਂ ਜਿਹੜਾ ਕਿ ਆਪਣੇ ਜੇ ਚੰਦਰਕਾਂਤ ਮਾਇਨ ਜੀ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਦੀ ਸਾਈ ਟੀਮ ਉਹਨਾਂ ਨੇ ਆਪਣੀ ਜ਼ਿਲ੍ਹੇ ਦੀ ਟੀਮ ਜਰੀਏ ਤਿਆਰ ਕਰ ਰਹੇ ਨੇ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਜਾ ਦੇ ਕੇ ਨਿਯੁਤियां ਕਰ ਰਹੇ ਨੇ ਜਿਹੜਾ ਕਿ ਆਪਾਂ ਸਨਾਤਨ ਧਰਮ ਦਾ ਜੀ ਕੰਮ ਕਰਨਾ ਆਪਾਂ ਜਿਹੜਾ ਕਿ ਸਾਰੀ ਜ਼ਿੰਮੇਵਾਰੀਆਂ ਆਪਾਂ ਇਹ ਦਿੱਤੀਆਂ ਨੇ ਜਿਹਦੀ ਕਿ ਲੋਕੀ ਗਾਇਆਂ ਜਿਹੜੀਆਂ ਕੀ ਲੈ ਕੇ ਜਾ ਰਹੇ ਨੇ ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਵੀ ਜੋ ਸਾਡੀ ਮਾਤਾ ਹੈ ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰ ਰਹੇ ਆ ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰਿਆਂ ਨੂੰ ਇੱਕ ਨਸ਼ੇ ਨੂੰ ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਆ ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਆ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਚੰਦਰ ਕੰਧ ਹੋ ਜੈਨਾ ਮੇਰੇ ਕੋਲ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਭੈਰੰਗ ਦਲ ਹਿੰਦੁਸਤਾਨ ਦੇ ਵਿੱਚ ਅੱਜ ਜਿਵੇਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਹਾਂ ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ ਐਡਵੋਕੇਟ ਜੀ ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਭੈਰੰਗ ਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸੀਟੀ ਪ੍ਰਧਾਨ ਦੀ ਜਿਮੇਤ ਦਿੱਤੀ ਆ ਔਰ ਮੈਨੂੰ ਆਸਾ ਹੈ ਕਿ ਗੁਰਦਾਸਪੁਰ ਸ਼ਹਿਰ ਦੀ ਜੋ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰਨ ਲੈਣਗੇ ਔਰ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਣਗੇ ਮੇਰਾ ਨਾਮ ਹੈ ਐਡਵੋਕੇਟ ਤੇਜ ਸ਼ਰਮਾ ਜੀ ਮੈਨੂੰ ਅੱਜ ਭੈਰੰਗ ਦਲ ਹਿੰਦੁਸਤਾਨ ਚ ਗੁਰਦਾਸਪੁਰ ਮੈਂ ਤੇਜ਼ ਲੁਤਾਨਵਾਦ ਕਰਦਾ ਆਪਣਾ ਚੰਦਰ ਗਾਧੂ ਨਾਲ ਦਾ ਸਾਰੀ ਟੀਮ ਮੈਂਬਰ ਦਾ ਜੀ ਇਹਨਾਂ ਨੇ ਮੈਨੂੰ ਜਿੰਮੇਵਾਰੀ ਦਿੱਤੀ ਹੈ ਜੀ ਮੇਰਾ ਇਹ ਮੋਟੀਵੇਰੇਗਾ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੇ ਉਹ ਚ ਇਨੀਸ਼िएट ਲੈ ਜਾਣਗੇ ਤੇ ਆਪਣੀ ਦੂਸਰ ਗੱਡਨ ਨੂੰ ਵਾਤ ਵਾਤ ਚੜਾਵਤ ਜਾਏਗਾ ਜੈ ਸ਼੍ਰੀ ਰਾਮ ਅਜੋ ਅਜੋ

GOD ਸੋਰੀ ਜੀ ਬੀ